ਸਾਬਕੀ ਸਰਕਾਰ ਨੂੰ ਮੰਨ ਨਹੀਂ ਗੀਏ ਫਿਰ ਦਹਾਵਾਰ ਜਨਾਬਾ ਦੇਖੀ ਐਸੀਏ ਫਿਰ ਸਵਾਲ ਉੱਠਦਾ ਸੀ ਕੋਈ ਨਵਾਂ ਪ੍ਰੋਗਰਾਮ ਨਹੀਂ ਹੈ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ ਪ੍ਰੈਸ਼ਰ ਵਧੇ ਉਹਨਾਂ ਕਰਕੇ ਦਵਾ ਫੋਰਮਾਂ ਨੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ ਇਹ ਬਾਰੀਆ ਨੇ ਰੈਲੀ ਚ ਐਲਾਨ ਰੋਣਾ ਮਾ ਉਹਦੇ ਤੇ ਵੀ ਆਉਣ ਵਾਲੇ ਸਮੇਂ ਤੇ ਅਸੀਂ ਭਾਜਪਾ ਦੇ ਘਰਾਂ ਘਾੜੀ ਮੋਰਚਾ ਲੰਮਾ ਮੋਰਚਾ ਕਿੰਨੇ ਸਮੇਂ ਦਾ ਹੋ ਕਿਹੜੇ ਦਿਨ ਹੋਊਗਾ ਇਹ ਆਉਣ ਵਾਲੇ ਸਮੇਂ 'ਚ 22 ਦੀ ਜਿਹੜੀ ਮਹਾ ਰੈਲੀਆਂ ਜਾਂ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠਾ ਉਹਦੇ ਵਿੱਚ ਆਪਾਂ ਐਲਾਨ ਕਰਦਾਂਗੇ ਦੂਜਾ ਐਲਾਨ ਇਹ ਸੀਗਾ ਕਿ 2 ਜੂਨ ਨੂੰ ਪੂਰੇ ਪੰਜਾਬ ਹਰਿਆਣੇ ਦੇ ਵਿੱਚੋਂ ਟਰੈਕਟਰ ਰਾਲੀਆਂ ਰਹੀ ਵੱਡੇ ਕਾਬਲੇ ਜਿਵੇਂ 13 ਫਰਵਰੀ ਨੂੰ ਆਇਆ ਮੋਰਚਾ ਉਹਵੇਂ ਆਉਣਗੇ ਉਦੀ ਲਾਮਬੰਦੀ ਹੋਰ ਵਧਾਉਣ ਵਾਸਤੇ ਇਹ ਵੀ ਐਲਾਨ ਕਰ ਦਿੱਤਾ ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਕੀ ਗੱਲਾ ਪਟਿਆਲੇ ਨਹੀਂ ਜਲੰਧਰ ਦੀ ਵੀ ਕਰ ਸੋਹਾਨ ਨੇ ਕੇ ਪਠਾਨਕੋਟ ਦੀ ਵੀ ਬਖ ਬਖ ਡੇਟਾ ਨੇ ਮੀਡੀਆ ਨਾਲ ਪਤਾ ਲੱਗਾ ਸਾਡੇ ਕੋਲ ਤਾਂ ਕੋਈ ਨਹੀਂ ਫਿਰ ਉਹਨੂੰ ਜਿਹੜਾ ਵਾਪਸ ਸਵਾਲ ਜਵਾਬ ਕਰਨੇ ਆ ਤੁਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਗੈਰਹੀ ਹੋਊਗੀ ਉਧਰ ਨੂੰ ਬਹਾਂਗੇ ਅੱਗੇ ਔਰ ਅਸੀਂ ਮੰਗਤਾ ਇਹ ਕਰਾਂਗੇ ਪ੍ਰਸ਼ਾਸਨ ਕੋ ਵੀ ਸਾਡੇ ਪ੍ਰਧਾਨ ਮੰਤਰੀ ਕੋ ਸਵਾਲ ਜਵਾਬ ਕਰਾ ਕੇ ਜਾਣ ਜੇ ਸਵਾਲ ਜਵਾਬ ਕਰ ਲਣਗੇ ਤੇ ਵਿਰੋਧ ਵੀ ਨਹੀਂ ਕਰਾਂਗੇ ਨਹੀਂ ਤਾਂ ਜਿੰਨੇ ਜੋ ਗਿਆ ਫਿਰ ਉਹਦੇ ਸਵਾਲ ਜਵਾਬ ਕਰਣ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ ਇਸ ਕਰਕੇ ਇਹ ਤਿੰਨ ਐਲਾਨ ਆ ਗਿਆ ਤਿੰਨ ਐਲਾਨ ਕਰਨ ਤੋਂ ਬਾਅਦ ਫਿਰ ਇੰਨੀਆਂ ਥਾਮਾਂ ਤੇ ਅਸੀਂ ਨਿਬੜ ਜਾਵਾਂਗੇ ਇਹ ਵੀ ਦੇਖਣ ਵਾਲੀ ਗੱਲ ਸੀ ਔਰ ਫਿਰ ਰੇਲ ਰੋਕ ਕੋ ਦਾ ਜਿਹੜਾ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ ਫਿਰ ਉਹਦੇ ਚੋਂ ਸੀਗਾ ਵੀ ਇਹਨੂੰ ਕੇਰਾ ਆਪਾਂ ਪੋਸਟਪੋਨ ਕਰ ਲੀਏ ਇਹ ਨਹੀਂ ਵੀ ਅਕੀਲਾ ਹਥਿਆਰ ਹੈ ਬੱਜ ਰਿਲ ਤੇ ਹੋਣਾ ਹੀ ਨਹੀਂ ਫਿਰ ਹਾਲ ਇਹਨੂੰ ਪੋਸਟਪੋਨ ਕਰਕੇ ਜਿਹੜਾ 100 ਦਿਨ ਪੂਰਾ ਹੋ ਰਿਹਾ ਸਭ ਤੋਂ ਵੱਧ ਧਿਆਨ ਉੱਧਰ ਰਹੀਏ ਵੀ ਲੱਖਾਂ ਤੇ ਇਕੱਠ ਕਰ ਰਹੇ ਆ ਸਾਰੇ ਬਾਜ਼ਾਰਾਂ 'ਚ ਇਹ ਸ਼ampoo ਤੇ ਖਨੌਰੀ ਤੇ ਡੱਬ ਵਾਲੀ ਰਤਨਪੁਰਾ ਰਾਸਥਾਨ ਦੇ ਵਿੱਚ ਤੋਂ ਉਹਨਾਂ ਇਕੱਠਾਂ ਵੱਲ ਧਿਆਨ ਦੇ ਕੇ ਗਿਣਤੀ ਵਧਾ ਜੀਏ ਇਹ ਅਰੇ ਤੋਂ ਕਹਿੰਦੇ ਅਗਲੇ ਲਾਨ ਹੈ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਬਦਲਾਵਾ ਪਾਟਪਾ ਦੇ ਘਰਾਂ ਕੇ ਮੋਰਚੇ ਲਾਉਣੇ ਆ ਜਾਂ 2 ਜੂਨ ਨੂੰ ਵੱਡੇ ਕਾਫਲੇ ਟਰੈਕਟਰ ਟਰਾਲੀਆਂ ਨਾਲ